ਵੇ ਪੁੱਤ, ਕਿੱਥੇ ਚੱਲਿਆ? ਮੈਂ ਤਾਂ ਬਾਹਲੀ ਡਾਊਨ ਹੋਈ ਪਈ ਆਂ। ਮੈਨੂੰ ਕਿਸੇ ਡਾਕਟਰ ਦੇ ਲੈ ਜਾ, ਨਹੀਂ ਮੈਂ ਮਰ ਜੂੰਗੀ।
ਨਾ ਮਾਂ, ਤੂੰ ਐਂ ਨਾ ਕਹਿ, ਤੇਰੇ ਬਿਨਾਂ ਮੇਰਾ ਦੁਨੀਆ 'ਚ ਕੋਈ ਨੀ ਗਾ। ਮਾਂ, ਮੈਂ ਕਿਤੋਂ ਨਾ ਕਿਤੋਂ ਹੱਲ ਕਰਦਾ, ਤੈਨੂੰ ਮੈਂ ਡਾਕਟਰ ਕੋਲ ਲੈ ਕੇ ਜਾਊਂਗਾ ਇਲਾਜ ਕਰਾਉਣ ਲਈ।
ਜਲਦੀ ਤੋਂ ਜਲਦੀ ਇਲਾਜ ਕਰਾ ਪੁੱਤ ਮੇਰਾ।
ਹਾਏ, ਕੰਮ ਲੱਭਦਾ ਲੱਭਦਾ ਥੱਕ ਗਿਆ, ਉੱਥੇ ਜਾ ਕੇ 2 ਮਿੰਟ ਆਰਾਮ ਕਰਦੇ ਆ। ਹਾਏ, ਮੇਰੀ ਮਾਂ ਮੰਜੇ ਤੇ ਪਈ ਆ, ਮੈਂ ਉਹਦਾ ਵੀ ਇਲਾਜ ਕਰਾਉਣਾ, ਮੇਰੇ ਕੋਲ ਕੋਈ ਪੈਸਾ ਵੀ ਹੈ ਨਹੀਂ। ਹੁਣ ਤਾਂ ਮਣਾ ਥੋੜ੍ਹੀ ਦੂਰ ਰਹਿ ਗਿਆ, ਉਹ ਉੱਥੇ ਮੇਰੇ ਦੋਸਤ ਦਾ ਘਰ ਆ, ਉਹਦੇ ਤੋਂ ਮੈਂ ਕੁਛ ਉਧਾਰੇ ਪੈਸੇ ਲੈ ਲੂੰਗਾ ਤਾਂ ਮੈਂ ਆਪਦੀ ਮਾਂ ਦਾ ਇਲਾਜ ਕਰਾ ਲੂੰਗਾ। ਚੱਲ ਮਣਾ, ਤੁਰ ਕੇ ਹੀ ਪਹੁੰਚਾਂਗੇ, ਇੱਥੇ ਬੈਠ ਕੇ ਕੀ ਲੈਣਾ।
ਵਰਗੇ ਹੁੰਦੇ ਨੇ, ਆਪਣੇ ਪਿੰਡ ਦੇ ਰਾਵਾਂ ਵਰਗੇ ਹੁੰਦੇ ਨੇ, ਜਿਹੜੇ ਦਿਲਾਂ 'ਚ ਬੂਟੇ ਉੱਗਦੇ ਪਿਆਰ।
ਆ ਉਹੀ ਜਗ੍ਹਾ ਜਿਹੜੀ ਆਪਣਿਆਂ ਨੂੰ ਦੂਸਰਿਆਂ ਤੋਂ ਵੱਖ ਕਰ ਦਿੰਦੀ ਹੈ। ਕਿਤੇ ਮੈਂ ਆਪਦੀ ਮਾਂ ਵੀ ਨਾ ਖੋ ਦਾਂ। ਨਹੀਂ ਨਹੀਂ, ਪਰ ਮੈਂ ਆਪਦੀ ਮਾਂ ਦਾ ਇਲਾਜ ਕਰਾਊਂਗਾ। ਮਣਾ, ਤੂੰ ਇਹ ਨਹੀਂ ਸੋਚਣਾ। ਇੱਕ ਇਹੋ ਜਿਹੀ ਜਗ੍ਹਾ ਜਿੱਥੇ ਆਪਣੇ ਵਿਛੜ ਜਾਂਦੇ ਆ ਤੇ ਮੁੜ ਕੇ ਨਹੀਂ ਆਉਂਦੇ। ਸਾਰੀ ਜ਼ਿੰਦਗੀ ਬੰਦਾ ਕਮਾਉਂਦਾ ਰਹਿ ਜਾਂਦਾ ਅਤੇ ਆਖਿਰ 'ਚ ਇੱਥੇ ਆ ਕੇ ਮੁੱਕ ਜਾਂਦਾ। ਛੱਡ ਮਣਾ, ਤੂੰ ਕਿਹੋ ਜਿਹੀਆਂ ਗੱਲਾਂ ਤੋਰ ਕੇ ਬਹਿ ਗਿਆ। ਚੱਲ ਆਪਾਂ ਮਾਂ ਦਾ ਇਲਾਜ ਕਰਵਾਈਏ।
ਵਰਗੇ ਹੁੰਦੇ ਨੇ, ਆਪਣੇ ਪਿੰਡ ਦੇ ਰਾਵਾਂ ਵਰਗੇ ਹੁੰਦੇ ਨੇ, ਜਿਹੜੇ ਦਿਲਾਂ 'ਚ ਬੂਟੇ ਉੱਗਦੇ।
ਹੁਣ ਇੰਨੀ ਦੂਰੋਂ ਤੁਰ ਵੀ ਆਏ ਆ, ਹੁਣ ਪੈਸੇ ਮਿਲ ਜਾਣ, ਕਿਤੇ ਖਾਲੀ ਹੱਥ ਨਾ ਹੋਣਾ ਪਵੇ।
ਓ ਯਾਰ, ਗੰਨ ਵੀ ਕਿਹੋ ਜਿਹੀ ਚੀਜ਼ ਆ, ਮਿੰਟਾਂ 'ਚ ਹੀ ਬੰਦਾ ਮਾਰ ਦਿੰਦੀ ਆ। ਮਾਰਾਂ ਤੈਨੂੰ?
ਕਿਉਂ ਯਾਰ, ਮਖੌਲ ਕਰਦਾ? ਕਈ ਵਾਰ ਸੱਚੀ ਚੱਲ ਪੈਂਦੀ ਹੁੰਦੀ ਆ।
ਜੇ ਮਾਰਨਾ ਹੁੰਦਾ ਨਾ, ਤੈਨੂੰ 10 ਸਾਲ ਤੋਂ ਪਹਿਲਾਂ ਹੀ ਚੱਕ ਦਿੰਦੇ।
ਬਈ ਕੰਮ ਵੀ ਮੈਂ ਤੁਹਾਡੇ ਲਈ ਕਰਦਾ।
ਬਾਈ ਯਾਰ, ਤੂੰ ਤਾਂ ਗੁੱਸਾ ਹੀ ਕਰ ਗਿਆ, ਹਾਸੇ ਮਜ਼ਾਕ ਕਰਦੇ ਸੀ। ਪਰ ਯਾਰ ਮੈਨੂੰ ਨਾ ਇੱਕ ਕੰਮ ਆ, ਮੈਨੂੰ ਇੱਕ ਬੰਦਾ ਚਾਹੀਦਾ।
ਕੋਈ ਨਹੀਂ ਬਈ, ਮੈਂ ਕਰਦਾ ਕੋਈ ਹੱਲ ਫਿਰ।
ਯਾਰ ਆਪਣਾ ਸਮਾਨ ਜਿਹਾ ਵਿਕਾਉਣਾ ਸੀ, ਕੋਈ ਲੱਭ ਖਾਂ ਬੰਦਾ। ਬਾਈ ਬਾਈ ਕੰਮ ਥੋੜ੍ਹਾ ਹੀ ਆ, ਬੰਦਾ ਲੱਭ ਦੇ।
ਬਾਈ ਬਾਈ, ਬੰਦਾ ਤਾਂ ਲੱਭ ਗਿਆ।
ਇਹ ਕਿਵੇਂ ਆਪਣੇ ਇਲਾਕੇ 'ਚ ਫਿਰਦਾ? ਇੱਧਰ ਤਾਂ ਕੋਈ ਡਰਦੀ ਮੱਖੀ ਨਹੀਂ ਆਉਂਦੀ। ਚੱਲ ਓਏ, ਆਪਾਂ ਕੀ ਲੈਣਾ, ਹੁਣ ਤਾਂ ਪੰਛੀ ਜਾਲ 'ਚ ਫਸ ਗਿਆ। ਇੱਧਰ ਆ।
ਹਾਂ ਬਈ।
ਸਾਡੇ ਇਲਾਕੇ 'ਚ ਕੀ ਕਰਦਾ?
ਬਈ ਮੈਂ ਇੱਧਰ ਕੋਈ ਕੰਮ ਸੀ ਮੇਰਾ।
ਕੀ ਕੰਮ ਕਰਨ ਚੱਲਿਆ?
ਬਈ ਮੈਨੂੰ ਉੱਧਰ ਕੋਈ ਕੰਮ ਸੀ, ਮੈਂ ਆਪਦੀ ਮਾਂ ਦਾ ਇਲਾਜ ਕਰਾਉਣਾ, ਮੈਂ ਆਪਦੇ ਦੋਸਤ ਤੋਂ ਉਧਾਰੇ ਪੈਸੇ ਲੈਣ ਚੱਲਿਆ।
ਮੇਰੇ ਕੋਲ ਕੰਮ ਕਰੇਂਗਾ?
ਕੀ ਕੰਮ ਕਰਨਾ ਬਈ?
ਪਤੰਦਰਾ, ਕੰਮ ਵੀ ਦੱਸ ਦਾਂਗੇ, ਡਰਦਾ ਕਾਹਤੋਂ ਆ?
ਬਈ ਕੰਮ ਕੀ ਆ?
ਹੱਥ ਕਰ।
ਬਈ ਆਹ ਕੀ ਆ?
ਉਹ ਪਤੰਦਰਾ, ਕੰਬਦਾ ਕਿਉਂ ਆ? ਉਹ ਪਤੰਦਰਾ, ਕੰਬਦਾ ਕਿਉਂ ਆ? ਇਹਦਾ ਪਹਿਲੇ ਦਿਨ ਦਾ ਹੀ ਮੂਤ ਨਿਕਲ ਗਿਆ ਸੀ ਤੇ ਆਹ ਵੇਖ ਲਾ, ਹੁਣ ਮੋਢੇ ਤੇ ਦਨਾਲੀ ਧਰੀ ਬੈਠਾ।
ਬਈ ਮੇਰੇ ਤੋਂ ਇਹ ਕੰਮ ਨਹੀਂ ਹੋਣਾ।
ਹੁਣ ਤਾਂ ਕਰੇਂਗਾ?
ਬਈ 2 ਮਿੰਟ ਮੈਨੂੰ ਸੋਚਣ ਲਈ ਦਿਓ।
ਉਹ ਪਤੰਦਰਾ, 2 ਮਿੰਟ ਕਿਉਂ, ਤੂੰ 2 ਘੰਟੇ ਲੈ ਲਾ, ਪਰ ਕੰਮ ਕਰ।
ਬਈ 1 ਮਿੰਟ ਮੈਨੂੰ ਸੋਚਣ ਦਿਓ। ਹੋਰ ਕੋਈ ਮੇਰੇ ਕੋਲ ਕੰਮ ਵੀ ਹੈ ਨਹੀਂ, ਹੁਣ ਮੈਨੂੰ ਮਾਂ ਦੇ ਇਲਾਜ ਲਈ ਇਹ ਕੰਮ ਕਰਨਾ ਹੀ ਪੈਣਾ। ਮੈਨੂੰ ਇਹ ਕੰਮ ਗਲਤ ਜਿਹਾ ਲੱਗਦਾ, ਪਰ ਮਾਂ ਲਈ ਕਰਨਾ ਹੀ ਪੈਣਾ। ਬਈ ਮੈਂ ਤੁਹਾਡਾ ਕੰਮ ਕਰਨ ਲਈ ਤਿਆਰ ਹਾਂ।
ਬਾਈ ਜਿਹੋ ਜਿਹਾ ਮਰਜ਼ੀ ਬੰਦਾ ਹੋਵੇ, ਪਰ ਇਹਨਾਂ ਲਈ ਤਾਂ ਕੰਮ ਕਰਦੇ ਹੀ ਆ। ਦੱਸ ਪਤੰਦਰਾ, ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਸਾਡਾ ਕੰਮ ਕਰੇਂਗਾ?
ਹਾਂ ਬਈ।
ਆ ਲੈ ਪਤੰਦਰਾ ਪੈਸੇ ਤੇ ਆਪਦੀ ਮਾਂ ਦਾ ਇਲਾਜ ਕਰਾ ਲਈਂ। ਆ ਲੈ, ਇਹਦੇ ਨਾਲ ਇੱਕ ਬੰਦਾ ਚੱਕਣਾ, ਮੈਂ ਤੈਨੂੰ ਮੰਡੀ ਦੇ ਪਿਛਲੇ ਪਾਸੇ ਮਿਲੂੰਗਾ 9 ਵਜੇ।
ਬਈ ਬੰਦਾ ਚੱਕਣਾ?
ਉਹ ਤੂੰ ਡਰ ਨਾ ਪਤੰਦਰਾ, ਮੈਂ ਤੇਰੇ ਨਾਲ ਹੀ ਆ।
ਠੀਕ ਆ ਬਈ। ਚੱਲ ਬਈ ਠੀਕ ਆ, ਕੱਲ੍ਹ ਨੂੰ ਮਿਲਦੇ ਆ।
ਯਾਰ ਮੈਨੂੰ ਤਾਂ ਇਹ ਬੰਦਾ ਮਜਬੂਰੀ ਦਾ ਮਾਰਿਆ ਲੱਗਦਾ, ਇੱਕ ਵਾਰੀ ਇਹਦਾ ਪਿੱਛਾ ਕਰੋ। ਯਾਰ ਤੇਰੀ ਅੱਖ ਬਾਜ਼ ਵਰਗੀ ਆ, ਤੂੰ ਇਹਦਾ ਪਿੱਛਾ ਕਰ। ਹੁਣ ਨੀ ਜਗਜੀਤਿਆ ਤੂੰ ਬਚਦਾ, ਹੁਣ ਤਾਂ ਤੇਰੀ ਕੱਲ੍ਹ ਨੂੰ ਲਾਸ਼ ਹੀ ਉੱਠੂਗੀ।
ਬਾਈ ਜਗਜੀਤਾ ਕੌਣ ਆ?
ਉਹੀ ਜਿਹਨੂੰ ਕੱਲ੍ਹ ਨੂੰ ਉਹ ਪਤੰਦਰ ਨੇ ਚੱਕਣਾ।
ਬਾਈ ਤੂੰ ਸਕੀਮੀ ਬਹੁਤ ਆ, ਤੂੰ ਆਪ ਨੀ ਬੰਦਾ ਮਾਰ ਕੇ ਆਉਂਦਾ, ਤੂੰ ਕਿਸੇ ਤੋਂ ਮਰਾਉਣਾ।
ਓਏ ਤਾਂ ਮੇਰੀ ਸ਼ੁਰੂ ਤੋਂ ਹੀ ਚਾਲ ਆ। ਚਲੋ ਪਤੰਦਰੋ, ਉਹਦਾ ਪਿੱਛਾ ਕਰੋ, ਮੈਂ ਕਿਤੇ ਕੰਮ ਤੇ ਚੱਲਿਆ। ਬੰਦਾ ਆ ਗਿਆ, ਧਿਆਨ ਰੱਖੀਂ, ਸ਼ੂਟ ਕਰ ਦੀਂ।
ਹਾਏ, ਮੇਰੇ ਤੋਂ ਆਹ ਕੀ ਹੋ ਗਿਆ? ਬੰਦਾ ਮਰ ਗਿਆ।
ਉਹ ਬਾਈ, ਛੇਤੀ ਚੱਲ, ਚੱਲ ਗਏ।
ਬੇਕਮ, ਬੇਕਮ, ਸੁਣਦਾ ਹੀ ਨਹੀਂ ਇਹ ਤਾਂ ਮੁੰਡਾ ਮੇਰੀ ਗੱਲ। ਦੇਖਾਂ ਤਾਂ ਸਹੀ ਕੀ ਕਰਦਾ। ਹਾਏ, ਮੇਰੇ ਤੋਂ ਤਾਂ ਗੋਡਿਆਂ ਤੇ ਤੁਰਿਆ ਹੀ ਨਹੀਂ ਜਾਂਦਾ। ਹਾਏ, ਮੇਰਾ ਪੁੱਤ ਇਹੋ ਜਿਹੇ ਕੰਮਾਂ ਤੇ ਵੀ ਲੱਗ ਗਿਆ, ਮੇਰੀ ਤਾਂ ਕਿਸਮਤ ਹੀ ਫੁੱਟੀ ਪਈ ਆ।
ਮਾਂ, ਤੂੰ ਰੋਈ ਕਿਉਂ ਜਾਂਦੀ ਏ?
ਵੇ ਤੂੰ ਪੁੱਤ ਮੇਰੀ ਸਹੁੰ ਖਾ ਕੇ ਦੱਸ, ਤੂੰ ਕਿਹੜੇ ਗਲਤ ਕੰਮਾਂ 'ਚ ਲੱਗ ਗਿਆ?
ਮਾਂ, ਮੈਂ ਤਾਂ ਕੋਈ ਗਲਤ ਕੰਮ ਨਹੀਂ ਕੀਤਾ।
ਵੇ ਪੁੱਤ, ਤੂੰ ਮੇਰੀ ਸਹੁੰ ਖਾ ਕੇ ਦੱਸ ਕਿ ਵੀ ਤੂੰ ਨਹੀਂ ਗਲਤ ਕੰਮਾਂ 'ਚ ਪਿਆ।
ਮਾਂ, ਮੈਂ ਤਾਂ ਆਪੇ ਕੰਮ ਛੱਡਣਾ ਚਾਹੁੰਦਾ ਸੀ, ਪਰ ਕੀ ਕਰਾਂ, ਛੱਡਿਆ ਨਹੀਂ ਜਾਂਦਾ।
ਵੇ ਪੁੱਤ, ਤੂੰ ਮੇਰੀ ਸਹੁੰ ਖਾ ਕਿ ਮੈਂ ਅੱਜ ਤੋਂ ਗਲਤ ਕੰਮ ਨਹੀਂ ਕਰਦਾ।
ਹਾਂ ਮਾਂ, ਮੈਂ ਸਹੁੰ ਖਾਨਾ ਕਿ ਮੈਂ ਅੱਜ ਤੋਂ ਗਲਤ ਕੰਮ ਨਹੀਂ ਕਰਦਾ। ਮਾਂ, ਮੈਂ ਮਜਬੂਰ ਸੀ, ਪਰ ਤੇਰੇ ਇਲਾਜ ਲਈ ਮੈਨੂੰ ਇਹ ਰਸਤਾ ਅਪਣਾਉਣਾ ਪਿਆ।
ਇਹੋ ਜਿਹੇ ਕੰਮ ਜ਼ਿੰਦਗੀ 'ਚ ਕਦੇ ਨਹੀਂ ਕਰਨੇ, ਜਿਉਂਦੀ ਜੀ ਮਰ ਜੂ ਮੈਂ ਤਾਂ।
ਬਈ ਮੈਂ ਨੀ ਤੁਹਾਡਾ ਕੰਮ ਕਰਨਾ, ਮੇਰੀ ਮਾਂ ਨੇ ਕਸਮ ਪਾਈ ਆ।
ਚੱਲ ਠੀਕ ਆ ਯਾਰ। ਬਾਈ, ਤੇਰੀ ਮਾਂ ਨੇ ਕਸਮ ਕਿਉਂ ਪਾਤੀ?
ਬਈ ਮੇਰੀ ਮਾਂ ਨੂੰ ਆਪਣੇ ਸਾਰੇ ਅਸਲ ਕੰਮ ਦਾ ਪਤਾ ਲੱਗ ਗਿਆ ਤੇ ਹੁਣ ਮੈਂ ਆਪਦੀ ਮਾਂ ਮੂਹਰੇ ਸ਼ਰਮਿੰਦਾ ਨਹੀਂ ਹੋਣਾ ਚਾਹੁੰਦਾ।
ਇਹ ਤਾਂ ਮੈਂ ਤੇਰੀ ਗੱਲ ਤੋਂ ਸਹਿਮਤ ਆ, ਪਰ ਤੇਰੀ ਮਾਂ ਨੂੰ ਪਤਾ ਕਿਵੇਂ ਲੱਗਿਆ?
ਬਈ ਇੱਕ ਦਿਨ ਮੇਰੀ ਮਾਂ ਨੇ ਪਿੱਛਾ ਕਰ ਲਿਆ ਤੇ ਉਹਨੂੰ ਆਪਣੇ ਸਾਰੇ ਅਸਲ ਕੰਮ ਦਾ ਪਤਾ ਲੱਗ ਗਿਆ ਤੇ ਮੇਰੀ ਮਾਂ ਪੁੱਛਦੀ ਸੀ ਕਿ ਤੂੰ ਇੰਨੇ ਪੈਸੇ ਕਿੱਥੋਂ ਲਿਆਉਣਾ।
ਤੇਰਾ ਇੰਨੀ ਮੋਟੀ ਕਮਾਈ ਸੀ, ਤੂੰ ਆਪਦੀ ਰੋਟੀ ਨੂੰ ਲੱਤ ਕਿਉਂ ਮਾਰੀ?
ਬਈ ਮੈਂ ਆਪਦੀ ਮਾਂ ਦੀ ਸਹੁੰ ਨਹੀਂ ਤੋੜ ਸਕਦਾ।
ਚੱਲ ਚੰਗਾ, ਮੈਂ ਤੈਨੂੰ ਅੱਜ ਸ਼ਾਮ ਨੂੰ 5 ਵਜੇ ਮਿਲੂੰਗਾ।
ਠੀਕ ਆ ਬਈ।
ਬਾਈ, ਇਹਦੀ ਮਾਂ ਨੂੰ ਤਾਂ ਪਤਾ ਲੱਗ ਗਈ ਆ, ਕਿਤੇ ਉਹ ਆਪਣੀ ਗੈਂਗ ਬਾਰੇ ਪੁਲਿਸ ਨੂੰ ਨਾ ਦੱਸ ਦੇ।
ਹੁਣ ਇਹਨੂੰ ਮਾਰਨਾ ਹੀ ਪੈਣਾ।
ਔਰ ਮਾਰਨਾ ਕਾਹਨੂੰ, ਚੱਲ ਮੈਂ ਕੋਈ ਹੱਲ ਲੱਭਦਾ।
ਨਹੀਂ ਨਹੀਂ ਬਾਈ, ਆਪਾਂ ਨੂੰ ਪੁਲਿਸ ਫੜ ਲੂਗੀ।
ਜਿਹੜਾ ਆਪਣੇ ਰਾਹ ਤੇ ਚੱਲ ਪੈਂਦਾ, ਜਾਂ ਤਾਂ ਉਹ ਮੁੜਦਾ ਨਹੀਂ ਤੇ ਜਾਂ ਤਾਂ ਉਹਨੂੰ ਮੌਤ ਹੀ ਮਿਲਦੀ ਆ। ਓਏ ਮਜਬੂਰੀ ਨੇ ਆਪਣੇ ਵਰਗੇ ਹੋਰ ਕਿੰਨੇ ਮਾਰਤੇ ਤੇ ਹੋਰ ਪਤਾ ਨਹੀਂ ਹੋਰ ਕਿੰਨੇ ਕੁ ਮਾਰਨਗੇ। ਚੱਲ ਯਾਰ, ਮੈਨੂੰ ਕੋਈ ਕੰਮ ਆ ਤੇ ਮੈਂ ਤੁਹਾਨੂੰ ਸ਼ਾਮ ਨੂੰ ਮਿਲਦਾ, ਮੇਰਾ ਦਿਲ ਬਹੁਤ ਉਦਾਸ ਆ।
ਬਾਈ, ਆਪਾਂ ਇੰਨਾ ਪੜ੍ਹ ਕੇ ਵੀ ਇਹ ਰਾਹ ਤੇ ਆ ਗਏ, ਪਰ ਕੀ ਕਰਦੇ, ਆਪਾਂ ਨੂੰ ਨੌਕਰੀ ਨਹੀਂ ਮਿਲੀ। ਮਜਬੂਰੀ ਲਈ ਤਾਂ ਕੁਛ ਕਰਨਾ ਹੀ ਪੈਣਾ ਸੀ ਬਾਈ।
ਹਾਂ ਬਈ, ਕੀ ਕੰਮ ਸੀ?
ਬਈ ਯਾਰ, ਇੱਕ ਕੰਮ ਸੀ, ਤੂੰ ਮੇਰੇ ਨਾਲ ਆ।
ਬਈ ਆਹ ਕੀ ਆ, ਮੈਨੂੰ ਕਿਉਂ ਮਾਰਦਾ? ਨਾ ਬਈ ਨਾ, ਮੈਨੂੰ ਨਾ ਮਾਰ।
ਕਿਉਂ, ਤੈਨੂੰ ਕਿਉਂ ਨਾ ਮਾਰਾਂ? ਤੇਰੇ ਕਰਕੇ ਤਾਂ ਸਾਡੀ ਸਾਰੀ ਗੈਂਗ ਫੜੀ ਜਾਊਗੀ। ਹੋਰ ਕਰਦੇ ਵੀ ਕੀ, ਮਾਰਨ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਸੀ। ਜਾਂ ਤਾਂ ਆਪਦੀ ਮਾਂ ਦੀ ਸਹੁੰ ਹੀ ਪਕਾ ਲੈਂਦਾ ਤੇ ਜਾਂ ਸਾਡੇ ਨਾਲ ਕੰਮ ਕਰ ਲੈਂਦਾ।
ਮਾਂ, ਮੈਂ ਜੇਲ੍ਹ ਚੋਂ ਆ ਗਿਆ।
ਆ ਗਿਆ ਮੇਰਾ ਪੁੱਤ, ਆ ਜਾ, ਬਹਿ ਜਾ ਪੁੱਤ ਇੱਥੇ।
ਮਾਂ, ਤੂੰ ਰੋਨੀ ਕਿਉਂ? ਤੈਨੂੰ ਮੇਰੇ ਆਉਣ ਦੀ ਖੁਸ਼ੀ ਨਹੀਂ?
ਪੁੱਤ, ਖੁਸ਼ੀ ਤਾਂ ਹੈਗੀ ਆ, ਪਰ ਰੱਬ ਨੇ ਆਪਣੇ ਤੋਂ ਏਕਮ ਖੋਹ ਲਿਆ ਆਪਣਾ।
ਮਾਂ, ਸੱਚੀ?
ਹਾਂ ਪੁੱਤ, ਸੱਚੀ ਆਨੀ ਆ ਮੈਂ।
ਉਹਦੀ ਮੌਤ ਹੋਈ ਕਿਵੇਂ?
ਪੁੱਤ, ਤੈਨੂੰ ਦੱਸਦੀ ਆ ਮੈਂ।
ਏਕਮ ਨੇ ਇੱਕ ਰਸਤਾ ਹੀ ਏਦਾਂ ਦਾ ਅਪਣਾ ਲਿਆ ਸੀ ਜਿਹੜਾ ਮੌਤ ਦੇ ਵੱਲ ਜਾਂਦਾ ਸੀ। ਅੱਜ ਤੱਕ ਉਸ ਰਾਹ ਤੋਂ ਕੋਈ ਵੀ ਜਿਉਂਦਾ ਵਾਪਸ ਨਹੀਂ ਮੁੜਿਆ।
ਇਹ ਰਸਤਾ ਮਜਬੂਰੀਆਂ ਨਾਲ ਭਰਿਆ ਤਾਂ ਜ਼ਰੂਰ ਹੈ, ਪਰ ਆਖਿਰਕਾਰ ਇਸ ਰਸਤੇ ਦੇ ਵਿੱਚ ਮੌਤ ਨੂੰ ਹੀ ਗਲੇ ਲਗਾ ਕੇ ਵਾਪਸ ਆਉਣਾ ਪੈਂਦਾ ਹੈ, ਕਿਉਂਕਿ ਇਹ ਰਸਤਾ ਇੱਕ ਅਜਿਹਾ ਰਸਤਾ ਹੈ ਜਿਹੜਾ ਇੱਕ ਵਾਰ ਤਾਂ ਖੁਸ਼ੀਆਂ ਦਿੰਦਾ ਹੈ, ਪਰ ਸਦਾ ਲਈ ਜ਼ਿੰਦਗੀ ਦੇ ਵਿੱਚੋਂ ਹਾਸੇ ਖੋਹ ਲੈਂਦਾ ਹੈ। ਇਸੇ ਕਾਰਨ ਹੀ ਏਕਮ ਨੂੰ ਵੀ ਆਖਿਰਕਾਰ ਮੌਤ ਨੂੰ ਹੀ ਗਲੇ ਲਗਾਉਣਾ। ਏਕਮ ਨਾਲ ਵੀ ਅਜਿਹਾ ਹੀ ਕੁਝ ਹੋਇਆ। ਹਜ਼ਾਰਾਂ ਸਾਲ ਉਹਨੇ ਉਹਨਾਂ ਗੁੰਡਿਆਂ ਲਈ ਕੰਮ ਕੀਤਾ। ਆਖਿਰਕਾਰ ਉਹਨਾਂ ਗੁੰਡਿਆਂ ਨੇ ਏਕਮ ਨੂੰ ਵੀ ਖਤਮ ਕਰ ਦਿੱਤਾ। ਏਕਮ ਦੀ ਗਲਤੀ ਸਿਰਫ ਇੰਨੀ ਸੀ ਕਿ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਇਹਨਾਂ ਕੰਮਾਂ ਨੂੰ ਛੱਡ ਦੇਵਾਂ, ਪਰ ਜਦੋਂ ਉਹਨੇ ਇਹ ਕੰਮ ਛੱਡਣ ਬਾਰੇ ਸੋਚਿਆ ਤੇ ਉਹਨਾਂ ਗੁੰਡਿਆਂ ਤੋਂ ਪੁੱਛਿਆ ਕਿ ਮੈਂ ਇਹਨਾਂ ਕੰਮਾਂ ਨੂੰ ਛੱਡ ਰਿਹਾ ਹਾਂ, ਤਾਂ ਆਖਿਰਕਾਰ ਉਹਨਾਂ ਗੁੰਡਿਆਂ ਨੇ ਵੀ ਏਕਮ ਨੂੰ ਮਾਰ ਦਿੱਤਾ।
ਮਾਂ, ਮੈਂ ਹੁਣ ਉਹਨਾਂ ਗੁੰਡਿਆਂ ਤੋਂ ਆਪਦੇ ਭਰਾ ਦਾ ਬਦਲਾ ਲਊਂਗਾ। ਨਾ ਨਾ ਪੁੱਤ, ਹੁਣ ਮੈਂ ਤੈਨੂੰ ਨਹੀਂ ਖੋਣਾ ਚਾਹੁੰਦੀ, ਮਸਾਂ ਤਾਂ ਤੂੰ ਜੇਲ੍ਹ ਚੋਂ ਆਇਆ ਗਾ। ਇਸੇ ਕਰਕੇ ਤਾਂ ਪੁੱਤ ਮੈਂ ਤੁਹਾਨੂੰ ਦੱਸਦੀ ਸੀਗੀ ਵੀ ਗਲਤ ਬੰਦਿਆਂ ਨਾਲ ਨਹੀਂ ਰਲਣਾ, ਤੁਸੀਂ ਤਾਂ ਵੀ ਮੇਰੀ ਸੁਣਦੇ ਨਹੀਂ ਸੀਗੇ।
ਅੱਜ ਤੋਂ ਬਾਅਦ ਮਾਂ, ਮੈਂ ਸਾਰੇ ਗਲਤ ਕੰਮ ਛੱਡਤੇ। ਮਾਂ, ਮੈਂ ਕਿਸੇ ਕੰਮ ਚੱਲਿਆ।
ਤੇ ਇਹ ਰਸਤੇ ਤੇ ਕਿਵੇਂ ਆਇਆ? ਸਾਨੂੰ ਕਦੇ ਤੂੰ ਕੁਛ ਦੱਸਿਆ ਹੀ ਨਹੀਂ ਇਸ ਬਾਰੇ।
ਬਈ ਮੇਰੀ ਭੈਣ ਦਾ ਵਿਆਹ ਸੀ, ਸਾਡੇ ਸ਼ਰੀਕਾਂ ਨੇ ਪੈਸੇ ਨਹੀਂ ਦਿੱਤੇ ਸੀਗੇ, ਇਸ ਕਰਕੇ ਮੈਨੂੰ ਇਹ ਰਸਤਾ ਚੁਣਨਾ ਪਿਆ।
ਚੱਲ ਕੋਈ ਨਾ ਬਾਈ, ਰੋ ਨਾ ਤੂੰ, ਜਦੋਂ ਆਪਾਂ ਇਹ ਰਸਤੇ ਤੇ ਪੈ ਹੀ ਗਏ। ਬਾਈ ਮੇਰੇ ਤਾਂ ਆਪ ਬੇਬੇ ਤੇ ਬਾਪੂ ਆਪ ਦੁਨੀਆ ਤੋਂ ਚਲੇ ਗਏ ਸੀਗੇ, ਇਸ ਕਰਕੇ ਮੈਂ ਇਕੱਲਾ ਰਹਿ ਗਿਆ ਸੀ ਤੇ ਇਸ ਕਰਕੇ ਮੈਨੂੰ ਇਹ ਰਸਤਾ ਅਪਣਾਉਣਾ ਪਿਆ।
ਕੋਈ ਨੀ, ਤੂੰ ਰੋ ਨਾ।
ਮੈਂ ਤਾਂ ਬਈ ਇਸ ਰਸਤੇ ਤੇ ਤਾਂ ਆਇਆ ਸੀ, ਮੈਨੂੰ ਕੋਈ ਨੌਕਰੀ ਨਹੀਂ ਮਿਲੀ।
ਇਸ ਤਾਂ ਰਸਤੇ ਤੇ ਆਉਣਾ ਕਿਹੜਾ ਕਿਸੇ ਦਾ ਦਿਲ ਕਰਦਾ, ਮਜਬੂਰੀਆਂ ਕਰਕੇ ਆਉਣਾ ਪੈਂਦਾ। ਉਹ ਇਹ ਤਾਂ ਉਹੀ ਨਹੀਂ ਜਿਹੜਾ ਏਕਮ ਦਾ ਭਰਾ ਸੀ, ਜਿਹੜਾ ਆਪਣਾ 10 ਸਾਲ ਤੋਂ ਪਹਿਲਾਂ ਕੰਮ ਕਰਦਾ ਸੀ? ਇਹਦਾ ਭਰਾ ਤਾਂ ਮਰ ਗਿਆ ਸੀ।
ਬਈ ਉਹ ਕਿਵੇਂ ਮਰ ਗਿਆ ਸੀਗਾ?
ਉਹ ਬਾਹਲਾ ਉੜਦਾ ਸੀ, ਉਹਦੇ ਖੰਭ ਤਾਂ ਕੱਟਣੇ ਹੀ ਸੀ। ਇਹ ਤਾਂ ਆਪਣੇ ਸਾਰੇ ਗੈਂਗ ਦੀ ਖਬਰ ਫੈਲਾ ਦੇਣੀ ਸੀ, ਇਸ ਕਰਕੇ ਉਹਨੂੰ ਮਾਰਨਾ ਪਿਆ।
ਮਾਰਿਆ ਕਿਹਨੇ ਸੀਗਾ?
ਮੈਂ ਮਾਰਿਆ ਸੀ ਉਹਨੂੰ।
ਬਈ ਤੁਸੀਂ ਮੇਰੇ ਭਰਾ ਨੂੰ ਕਿਉਂ ਮਾਰਿਆ?
ਓਏ ਤੂੰ ਕੌਣ ਆ?
ਤੂੰ ਮੈਨੂੰ ਜਾਣਦਾ ਨਹੀਂ, ਮੈਂ 10 ਸਾਲ ਪਹਿਲਾਂ ਇਹੀ ਕੰਮ ਕੀਤੇ ਆ।
ਪਹਿਲਾਂ ਕਰਦਾ ਸੀ ਪਰ ਹੁਣ ਨਹੀਂ ਕਰਦਾ, ਹੁਣ ਇਸ ਇਲਾਕੇ 'ਚ ਸਾਡਾ ਨਾਂ ਚੱਲਦਾ।
ਤੂੰ ਸਾਡੇ ਬਾਈ ਨੂੰ ਕਿਵੇਂ ਧੱਕਾ ਮਾਰਿਆ?
ਜਿਵੇਂ ਤੁਸੀਂ ਮੇਰੇ ਬਾਈ ਨੂੰ ਮਾਰਿਆ ਸੀਗਾ।
ਰਘੂ, ਤੂੰ ਕਾਨੂੰਨ ਨੂੰ ਆਪਦੇ ਹੱਥ ਨਾ ਲੈ, ਇਹ ਸਾਡੇ ਪੁਲਿਸ ਦਾ ਕੰਮ ਆ। ਖੜਾ ਹੋ, ਖੜਾ ਹੋ।
ਖੜਾ ਹੋ, ਤੈਨੂੰ ਮੈਂ ਦੱਸਦੀ ਹਾਂ, ਭੱਜ ਭੱਜ, ਖੜਾ ਹੋ।
ਤੁਸੀਂ ਪੁਲਿਸ ਨੂੰ ਬੜਾ ਤੰਗ ਕੀਤਾ ਨਾ, ਹੁਣ ਤੁਸੀਂ ਜੇਲ੍ਹ ਦੀਆਂ ਰੋਟੀਆਂ ਖਾਓ, ਚਲੋ। ਮੈਨੂੰ ਵੀ ਕੌਣ ਪ੍ਰਵੀਨ ਸੰਧੂ ਕਵੇ ਜੇ ਇਹਨਾਂ ਡਾਕੂਆਂ ਨੂੰ ਨਾ ਮਾਰ ਸਕਾਂ।